ਭਾਰਤ Pakistan ਦੀ ਵੰਡ ਸਮੇਂ ਜੋ ਦੁਖਾਂਤ ਵਰਤਿਆ ਸੀ, ਜਿਨ੍ਹਾਂ ਨੇ ਆਪਣੇ ਅੱਖੀਂ ਵੇਖਿਆ, ਉਹ ਬਾਪੂ ਜੀ ਸਾਡੇ ਨਾਲ ਨੇ। ਆਓ ਇਹਨਾਂ ਤੋਂ ਪੁੱਛਦੇ ਹਾਂ ਵੀ ਕੀ ਇਹਨਾਂ ਨੇ ਆਪਣੇ ਅੱਖੀਂ ਵੇਖਿਆ। ਬਾਪੂ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਲਦੇਵ ਸਿੰਘ ਹੈ।
ਜੀ।
ਮੇਰਾ ਪਿੰਡ ਭੁਟਾਲ ਕਲਾਂ ਹੈ।
ਜੀ।
ਜ਼ਿਲ੍ਹਾ ਸੰਗਰੂਰ ਹੈ।
ਠੀਕ ਹੈ ਜੀ।
ਮੇਰੇ ਪਿਤਾ ਦਾ ਨਾਮ ਸਰਦਾਰ ਸਾਧੂ ਸਿੰਘ।
ਜੀ।
ਜਿਹੜੇ ਕਿ ਇੱਕ ਬਹੁਤ ਵੱਡੇ ਪਰਿਵਾਰ ਦੇ ਮੁਖੀਆ ਸੀਗੇ।
ਅੱਛਾ ਜੀ। ਅੱਛਾ ਜੀ, ਤੁਸੀਂ ਮੈਨੂੰ ਇਹ ਦੱਸੋ, ਜਦੋਂ ਇਹ ਮਤਲਬ ਹੋਇਆ ਸੀਗਾ, ਭਾਰਤ Pakistan ਦੀ ਵੰਡ ਹੋਈ ਸੀ, ਉਸ ਵੇਲੇ ਤੁਹਾਡੀ ਉਮਰ ਕਿੰਨੀ ਸੀ?
ਜੀ। 10 ਸਾਲ।
10 ਸਾਲ ਸੀ। ਤੁਸੀਂ ਫਿਰ ਇਹਦੇ ਬਾਰੇ ਜਾਣੂ ਹੋ? ਦੇਖਿਆ ਤੁਸੀਂ ਕੁਛ?
ਉੱਥੇ ਉਦੋਂ ਅਸੀਂ ਕੁਛ ਦੇਖਿਆ, ਆਪ ਅੱਖੀਂ ਦੇਖਿਆ।
ਅੱਛਾ, ਕੀ ਕੁਝ ਦੇਖਿਆ ਜੀ ਉਹਦੇ ਬਾਰੇ ਤੁਸੀਂ, ਮਤਲਬ ਸਾਨੂੰ?
ਅਸੀਂ ਬਾਹਰ ਖੇਤਾਂ 'ਚ ਬੋਤੇ ਚਾਰਨ ਗਏ ਸੀਗੇ।
ਅੱਛਾ, ਊਠ ਚਾਰਨ ਗਏ ਸੀ?
ਊਠ ਚਾਰਨ ਗਏ ਸੀਗੇ। ਸਾਡੇ ਪਿੰਡ ਦੇ ਕੋਲ ਦੀ ਇੱਕ ਨਹਿਰ ਲੰਘਦੀ ਹੈ।
ਅੱਛਾ ਜੀ।
ਉੱਥੇ ਅਸੀਂ ਊਠ ਚਾਰ ਰਹੇ ਸੀਗੇ। ਉੱਥੇ ਨਹਿਰ 'ਚ ਚਾਰ ਲਾਸ਼ਾਂ ਤਰਦੀਆਂ ਆ ਰਹੀਆਂ ਸੀਆਂ।
ਅੱਛਾ ਜੀ।
ਇੱਕ ਮੁੰਡੇ ਨੇ ਚੜ੍ਹ ਕੇ ਦੇਖ ਲਿਆ, ਉਹਨੇ ਰੌਲਾ ਪਾਇਆ ਵੀ ਲਾਸ਼ਾਂ ਆ ਰਹੀਆਂ ਨੇ, ਲਾਸ਼ਾਂ ਆ ਰਹੀਆਂ। ਅਸੀਂ ਵੀ ਭੱਜ ਕੇ ਚੜ੍ਹ ਗਏ। ਅਸੀਂ ਵੀ ਦੇਖਿਆ ਕਿ ਚਾਰ ਲਾਸ਼ਾਂ ਆ ਰਹੀਆਂ ਨੇ।
ਅੱਛਾ।
ਹਾਂ, ਤੇ ਉਹਨਾਂ ਲਾਸ਼ਾਂ ਦੇ ਨਾ ਤਨ ਤੇ ਕੋਈ ਕੱਪੜਾ ਸੀ।
ਜੀ।
ਤੇ ਚਮੜੀ ਵੀ ਲਗਭਗ ਉਧੜ ਗਈ ਸੀ ਔਰ ਉਹਨਾਂ ਚੋਂ ਬੜੀ ਭੈੜੀ ਬਦਬੂ ਮਾਰ ਰਹੀ ਸੀ। ਉਦੋਂ ਤਾਂ ਅਸੀਂ ਦੇਖਣ ਦੇ ਚਾਅ ਨਾਲ ਚੜ੍ਹ ਗਏ, ਪਰ ਪਿੱਛੋਂ ਅਸੀਂ ਨੱਕ ਜਿਹਾ ਘੁੱਟ ਕੇ ਫਟਾਫਟ ਉਤਰੇ।
ਤੁਸੀਂ ਉਹ ਜਿਹੜੀਆਂ ਲਾਸ਼ਾਂ ਸੀ, ਉਹ ਤੋਂ ਕੀ ਅੰਦਾਜ਼ਾ ਲਗਾਇਆ ਸੀ, ਕੌਣ ਨੇ, ਕਿਵੇਂ ਨੇ? ਕੀ ਉਸ ਵੇਲੇ ਵੀ ਜਦੋਂ ਤੁਸੀਂ ਬੋਤੇ ਚਾਰਨ ਗਏ ਸੀ, ਊਠ ਚਾਰਨ ਗਏ ਸੀ, ਉਸ ਵੇਲੇ ਉਹ ਰੌਲਾ ਪਿਆ ਹੋਇਆ ਸੀ?
ਹਾਂ, ਪਿੰਡਾਂ 'ਚ ਥੋੜ੍ਹੀ ਬਹੁਤੀ ਸੁਰੰਗਰ ਜਿਹੀ ਜ਼ਰੂਰ ਹੋ ਰਹੀ ਸੀ।
ਅੱਛਾ।
ਵੀ ਬੱਚਿਆਂ ਨੂੰ ਬਾਹਰ ਨਾ ਭੇਜੋ ਜਾਂ ਆਪ ਵੀ ਹਥਿਆਰਬੰਦ ਰਹੋ ਤੇ ਕੋਈ ਵੀ ਘਟਨਾ ਕਿਸੇ ਵੇਲੇ ਤੁਹਾਡੇ ਨਾਲ ਵਾਪਰ ਸਕਦੀ ਹੈ।
ਠੀਕ ਹੈ ਜੀ।
ਪਰ ਸਾਡੇ ਪਿੰਡ 'ਚ ਤਾਂ ਅਜਿਹੀ ਸੰਭਾਵਨਾ ਨਹੀਂ ਸੀ, ਕਿਉਂਕਿ ਉੱਥੇ ਮੁਸਲਮਾਨਾਂ ਦੀ ਆਬਾਦੀ ਬੜੀ ਘੱਟ ਸੀ।
ਕਿੰਨੇ ਕੁ ਘਰ ਸੀ ਤੁਹਾਡੇ ਪਿੰਡ ਦੇ?
ਸਾਡੇ ਪਿੰਡ ਸਾਰੇ ਮੁਸ਼ਕਲ ਨਾਲ 8-10 ਕੁ ਘਰ ਸੀਗੇ।
ਅੱਛਾ, ਅੱਛਾ।
ਉਹ ਵੀ ਕੋਈ ਜ਼ਿਮੀਂਦਾਰ ਨਹੀਂ ਸੀ।
ਠੀਕ ਹੈ।
ਖੇਤੀ ਕਰਨ ਵਾਲਾ ਜ਼ਿਮੀਂਦਾਰ ਕੋਈ ਨਹੀਂ ਸੀਗਾ। ਹਾਂ, ਕੁਛ ਦੋ ਤਿੰਨ ਘਰ ਲੁਹਾਰਾਂ ਦੇ ਸੀਗੇ। ਇਹ ਪੰਜ ਛੇ ਘਰ ਇਹ ਜੋਗੀਆਂ ਦੇ ਸੀਗੇ, ਜਿਹੜੇ ਆਪਣਾ ਮਨਿਆਰੀ ਦਾ ਕੰਮ ਕਰਦੇ ਸੀ।
ਠੀਕ ਹੈ ਜੀ।
ਹਾਂ, ਤੇ
ਹੋਰ ਕੋਈ ਨੇੜੇ ਪਿੰਡਾਂ ਦੇ ਵਿੱਚ ਵੀ ਮਤਲਬ ਮੁਸਲਮਾਨਾਂ ਦੇ ਘਰ ਸੀ?
ਹਾਂ, ਹੋਰ ਵੀ ਪਿੰਡਾਂ ਦੇ ਨੇੜੇ ਗਏ ਤਾਂ ਘਰ ਹੈਗੇ ਸੀਗੇ ਥੋੜ੍ਹੇ ਥੋੜ੍ਹੇ, ਕਿਤੇ 10, ਕਿਤੇ 20, ਕਿਤੇ ਜ਼ਿਆਦੇ ਵੀ ਥੇ, ਕਿਤੇ ਇਹਨਾਂ ਦੀ ਗਿਣਤੀ ਵੱਧ ਵੀ ਸੀ। ਅੱਛਾ। ਜਿਵੇਂ ਆਹ ਸਾਡੇ ਨੇੜੇ ਹਰਿਆਊ ਹੈ, ਡਸਕਾ ਹੈ, ਰੱਤਾ ਹੈ, ਇੱਥੇ ਬਹੁਤੀ ਗਿਣਤੀ ਉਹਨਾਂ ਦੀ ਹੀ ਸੀਗੀ।
ਠੀਕ ਹੈ।
ਰੱਤੇ 'ਚ ਟੋਟਲੀ ਉਹਨਾਂ ਦੀ ਸੀਗੀ। ਡਸਕੇ 'ਚ ਵੀ 90% ਮੁਸਲਮਾਨ ਸੀਗੇ।
ਤੇ ਜਿਹੜੀਆਂ ਉਹ ਲਾਸ਼ਾਂ ਆ ਰਹੀਆਂ ਸੀ ਚਾਰ, ਉਹ ਤੋਂ ਕੀ ਅੰਦਾਜ਼ਾ ਲਗਾਇਆ ਤੁਸੀਂ?
ਉਹ ਤੋਂ ਅੰਦਾਜ਼ਾ ਜੀ ਇਹ ਹੋਇਆ, ਆ ਕੇ ਪਿੰਡ 'ਚ ਰੌਲਾ ਪੈ ਗਿਆ ਵੀ ਇੱਥੇ ਲਾਸ਼ਾਂ ਆਈਆਂ, ਲਾਸ਼ਾਂ ਆ ਗਈਆਂ। ਤਾਂ ਦੂਜੇ ਦਿਨ ਹੀ ਕੁਛ ਮੇਰੇ ਪਿੰਡ ਦੇ ਬੰਦਿਆਂ ਨੇ ਇਕੱਠੇ ਹੋ ਕੇ, ਜੀ, ਉੱਥੇ ਜਿਹੜੇ ਉਹ ਜੋਗੀਆਂ ਦੇ ਘਰ ਸੀਗੇ, ਉਹਨਾਂ ਤੇ ਹਮਲਾ ਬੋਲਤਾ। ਅੱਛਾ। ਉਹਨਾਂ ਤੇ ਹਮਲਾ ਬੋਲਿਆ, ਉਹਨਾਂ ਨੂੰ ਲੁੱਟਿਆ। ਉਹਨਾਂ ਦੇ ਇੱਕ ਬਜ਼ੁਰਗ ਨੇ ਉਹਨਾਂ ਦਾ ਕੁਛ ਅੱਗਾ ਕੀਤਾ, ਟਾਕਰਾ ਕੀਤਾ, ਤਾਂ ਉਸ ਨੂੰ ਉਹ ਸਾਡੇ ਪਿੰਡ ਵਾਲੇ ਬੰਦਿਆਂ ਨੇ ਮਾਰਤਾ।
ਕੀ ਉਹ ਜਿਹੜੇ ਉਹ ਬੰਦੇ ਮਾਰੇ ਸੀ, ਕੀ ਉਹਨਾਂ ਨੇ ਵੀ ਕੋਈ ਪਹਿਲਾਂ ਕੋਈ ਕੀਤਾ ਸੀ ਕੁਛ ਜਾਂ ਵੈਸੇ ਹੀ ਕੋਈ?
ਨਹੀਂ, ਨਹੀਂ, ਉਹਨਾਂ ਨੇ ਬਿਲਕੁਲ ਨਹੀਂ ਹੱਥ ਚੱਕਿਆ। ਉਹ ਤਾਂ ਊਂ ਹੀ ਕਿਉਂਕਿ ਸਹਿਮੇ ਹੋਏ ਸੀਗੇ, ਉਹਨਾਂ ਦੇ ਅੰਦਰ ਤਾਂ ਪਹਿਲਾਂ ਹੀ ਡਰ ਸੀ ਵੀ ਅਸੀਂ ਜੇ ਸਹੀ ਸਲਾਮਤ, ਠੀਕ ਹੈ, ਬਚੇ ਰਹੀਏ। ਉਹਨਾਂ ਨੇ ਬਾਹਰ ਅੰਦਰ ਜਾਣਾ ਆਉਣਾ ਵੀ ਘੱਟ ਕਰ ਰੱਖਿਆ ਸੀ।
ਠੀਕ ਹੈ ਜੀ।
ਹਾਂ, ਉਹ ਉੱਥੋਂ ਫਿਰ ਜਦੋਂ ਉਹ ਉਹਨਾਂ ਦਾ ਬਜ਼ੁਰਗ ਮਾਰਤਾ ਤੇ ਉਹਨਾਂ ਨੂੰ ਉੱਥੋਂ ਕੱਢਤਾ, ਉਹਨਾਂ ਦਾ ਸਮਾਨ ਸਾਰਾ ਉਹ ਲੈ ਗਏ। ਡੰਗਰ ਪਸ਼ੂ ਉਹਨਾਂ ਦੇ ਮਤਲਬ ਉੱਥੋਂ ਕਿੱਲਿਆਂ ਤੋਂ ਖੋਲ੍ਹ ਤੇ ਜਿਹੜੇ ਥੇ ਦੋ ਚਾਰ। ਤੇ ਉਹ ਉੱਥੋਂ ਮਤਲਬ ਬੇਦਾਵੇ ਵਾਂਗੂ ਜਿਵੇਂ ਉਹਨਾਂ ਨੂੰ ਕਹਿ ਤਾ ਵੀ ਤੁਹਾਡਾ ਇੱਥੇ ਕੁਛ ਨਹੀਂ ਹੈ।
ਠੀਕ ਹੈ।
ਤੁਸੀਂ ਵਗ ਜਾਓ ਜੇ ਆਪਦੀ ਜਾਨ ਬਚਾ ਕੇ ਜਾਣਾ ਹੈ, ਨਹੀਂ ਤਾਂ ਤੁਹਾਡਾ ਵੀ ਇਹੀ ਹਾਲ ਹੋਊਗਾ ਬੁੱਢੇ ਵਾਲਾ।
ਕੀ ਤੁਸੀਂ ਉਹ ਬੰਦੇ ਜਿਹੜੇ ਹੈਗੇ ਸੀ, ਮੁਸਲਮਾਨਾਂ ਦੇ ਘਰ ਸੀ, ਉਹਨਾਂ ਦੇ ਕਿਸੇ ਦੇ ਨਾਮ ਯਾਦ ਹੈ ਤੁਹਾਡੇ?
ਹਾਂ, ਇੱਕ ਦਾ ਨਾਂ ਕਰੀਮੂ ਜੋਗੀ ਸੀ। ਜੀ। ਇੱਕ ਦਾ ਨਾਂ ਫਾਜ਼ਲ ਸੀ।
ਅੱਛਾ, ਅੱਛਾ।
ਹਾਂ, ਬਾਕੀ ਸਾਰਿਆਂ ਦੇ ਨਾਂ ਹੋਰ ਮੈਂ ਜਾਣਦਾ ਨਹੀਂ, ਕਿਉਂਕਿ ਉਦੋਂ ਮੈਂ ਛੋਟਾ ਸੀ, ਸਾਰਿਆਂ ਨਾਲ ਵਾਹ ਨਹੀਂ ਸੀ
ਪੈਂਦਾ। ਫੇਰ ਉਸ ਤੋਂ ਬਾਅਦ ਜਦੋਂ ਮਾਰਤਾ ਸੀ, ਕੀ ਉਸ ਤੋਂ ਬਾਅਦ ਜਿਹੜੇ ਬਚ ਗਏ ਸੀ, ਉਹਨਾਂ ਦਾ ਕੀ ਬਣਿਆ ਜੀ?
ਉਹ ਜੀ ਉੱਥੋਂ ਆਪਣਾ ਰੋਂਦੇ ਚੀਕਦੇ ਆਪਦੇ ਘਰ ਚੋਂ ਬਾਹਰ ਆ ਗਏ, ਆਪਦੇ ਘਰਾਂ ਤੋਂ ਬਾਹਰ ਆ ਗਏ। ਬਾਹਰ ਆ ਕੇ ਆਪਣਾ ਉਹ ਸੋਚ ਰਹੇ ਸੀ ਵੀ ਕਿੱਥੇ ਜਾਈਏ। ਕਿਸੇ ਨੇ ਉਹਨਾਂ ਦੀ ਬਾਂਹ ਨਹੀਂ ਫੜੀ, ਕਿਸੇ ਨੇ ਉਹਨਾਂ ਨਾਲ ਹਮਦਰਦੀ ਨਹੀਂ ਪ੍ਰਗਟਾਈ ਵੀ ਅਸੀਂ ਇਹਨਾਂ ਨੂੰ ਪੁੱਛ ਗਿੱਛ ਲਈਏ ਵੀ ਤੁਸੀਂ ਭਾਈ ਐਂ ਕਿਉਂ ਉਹ ਕਰ ਰਹੇ ਹੋ।
ਠੀਕ ਹੈ।
ਤਾਂ ਉਹਨਾਂ ਦੇ ਆਪਦੇ ਉਸ ਦੀ ਫੈਸਲਾ ਸੀਗਾ ਵੀ ਜੇ ਸਾਨੂੰ ਕੋਈ ਸਪੋਰਟ ਮਿਲਦੀ ਹੈ ਤਾਂ ਸਾਧੂ ਬਰੇ ਤੋਂ, ਉਹਨਾਂ ਦਾ ਪਰਿਵਾਰ ਵੱਡਾ ਹੈ, ਲਾਣਾ
ਸਾਧੂ ਬਰੇ ਕੌਣ ਸੀ ਜੀ?
ਸਾਧੂ ਸਿੰਘ ਮੇਰਾ ਪਿਤਾ ਸੀ।
ਅੱਛਾ, ਅੱਛਾ।
ਬਰੇ ਸਾਡਾ ਪਿਛਲਾ ਪਿੰਡ ਹੈ।
ਅੱਛਾ, ਜੋ ਮਾਨਸਾ ਜ਼ਿਲ੍ਹੇ 'ਚ ਪੈਂਦਾ।
ਮਾਨਸਾ ਜ਼ਿਲ੍ਹੇ 'ਚ ਹੈ।
ਠੀਕ ਹੈ।
ਬੁਢਲਾਡੇ ਕੋਲ ਹੈ, ਮਾਨਸਾ ਜ਼ਿਲ੍ਹੇ 'ਚ।
ਠੀਕ ਹੈ।
ਹਾਂ।
ਫੇਰ ਉਹ ਜਿਹੜੇ ਹੈਗੇ ਸੀ, ਉਹ ਮਤਲਬ ਤੁਹਾਡੇ ਘਰ ਆ ਗਏ ਉਹ?
ਉਹ ਸਾਡੇ ਘਰ ਆ ਗਏ। ਜੀ। ਉਦੋਂ ਅਸੀਂ ਬਾਹਰਲਾ ਘਰ ਨਵਾਂ ਹੀ ਬਣਾਇਆ ਸੀ ਤੇ ਉਹ ਵਿਹਲੇ ਵਾਂਗੂ ਸੀਗਾ, ਅਜੇ ਉਹਦੇ 'ਚ ਰਿਹਾਇਸ਼ ਰੂਸ਼ ਨਹੀਂ ਸੀ ਕੀਤੀ। ਫੇਰ ਉਹ ਉੱਥੇ ਜੀ ਮੇਰੇ ਬਾਪੂ ਹੋਰਾਂ ਦੇ ਜਦੋਂ ਮਿੰਨਤ ਤਰਲਾ ਲੱਗੇ ਕਰਨ, ਉਹ ਵੀ ਉਹਨਾਂ ਦਾ ਵੀ ਮਨ ਪਘਰ ਗਿਆ। ਉਂਝ ਤਾਂ ਉਹ ਮਤਲਬ ਜਾਤ ਪਾਤ ਦੇ ਕੱਟੜ ਤੇ, ਮੁਸਲਮਾਨਾਂ ਨੂੰ ਚੰਗਾ ਨਹੀਂ ਸੀ ਸਮਝਦੇ ਤੇ ਉਹ ਊਚ ਨੀਚ ਜਾਤ ਦੇ ਵੀ ਬਹੁਤ ਹਾਮੀ ਸੀ।
ਹਾਂ, ਉਸ ਵੇਲੇ ਹੁੰਦਾ ਸੀਗਾ ਬਹੁਤ ਜ਼ਿਆਦਾ, ਅੱਜ ਕੱਲ੍ਹ ਤਾਂ ਬਹੁਤ ਘੱਟ ਹੈ, ਉਸ ਵੇਲੇ ਹੁੰਦਾ।
ਉਸ ਵੇਲੇ ਹੁੰਦਾ ਸੀਗਾ। ਪਰ ਉਹਨਾਂ ਨੇ ਇਨਸਾਨੀਅਤ ਨੂੰ ਮੱਦੇਨਜ਼ਰ ਰੱਖ ਕੇ, ਜੀ, ਉਹਨਾਂ ਦੀ ਹਿਫਾਜ਼ਤ ਕੀਤੀ, ਉਹਨਾਂ ਨੂੰ ਪਨਾਹ ਦਿੱਤੀ, ਉਹਨਾਂ ਨੂੰ ਖਾਣ ਪੀਣ ਵਾਸਤੇ ਵੀ ਕੁਛ ਉਹ ਦਿੱਤਾ। ਤੇ ਪਹਿਲਾਂ ਪਹਿਲਾਂ ਕਈ ਦਿਨ ਉਹਨਾਂ ਨੇ ਸਾਡੇ ਘਰੋਂ ਹੀ ਉਹਨਾਂ ਨੇ, ਮੇਰੇ ਬਾਪੂ ਜੀ ਹੋਰਾਂ ਨੇ ਉਹਨਾਂ ਨੂੰ ਖਾਣ ਪੀਣ ਨੂੰ ਦਿੱਤਾ। ਫੇਰ ਤਾਂ ਚਲੋ ਹੋਰ ਦੂਜੇ ਵੀ ਉਹਨਾਂ ਨੂੰ ਉੱਥੇ ਮਦਦ ਕਰਦੇ ਸੀ ਖਾਣ ਪੀਣ ਵਾਲੇ ਮਾਮਲੇ 'ਚ, ਉਹਨਾਂ ਨੂੰ ਕੁਛ ਸਮਾਨ ਦੇ ਜਾਂਦੇ ਸੀ।
ਠੀਕ ਹੈ ਜੀ।
ਤਾਂ ਫਿਰ ਉਹ ਤੋਂ ਬਾਅਦ ਦੂਜੇ ਕੁ ਦਿਨ ਹੀ ਸੁਨਾਮ ਉਹਨਾਂ ਦੀਆਂ ਦੋ ਕੁੜੀਆਂ ਸੀਆਂ ਵਿਆਹੀਆਂ ਹੋਈਆਂ, ਉਹਨਾਂ ਦਾ ਪਰਿਵਾਰ ਮਾਰਤਾ, ਉਹ ਕੁੜੀਆਂ।
ਅੱਛਾ, ਇਹ ਮਤਲਬ ਸੁਨਾਮ ਵੀ ਰੌਲਾ ਪੈ ਗਿਆ ਸੀਗਾ?
ਸੁਨਾਮ ਵੀ ਰੌਲਾ ਪੈ ਗਿਆ ਉਦੋਂ ਬਾਅਦ। ਸੁਨਾਮ ਜਿਹਨੂੰ
ਮਤਲਬ ਕੁੱਲ ਮਿਲਾ ਕੇ ਅੱਗ ਤਾਂ ਪੂਰੇ ਭਾਰਤ ਦੇ ਵਿੱਚ ਮੱਚੀ ਹੋਈ ਸੀ।
ਪੂਰੇ ਭਾਰਤ 'ਚ ਹੀ ਲੱਗੀ ਹੋਈ ਸੀ ਤੇ ਆਪਣਾ ਪਿੰਡਾਂ 'ਚ ਹੀ ਪਿੱਛੋਂ ਆਈ ਹੈ, ਸ਼ਹਿਰਾਂ 'ਚ ਤਾਂ ਪਹਿਲਾਂ ਲੱਗ ਗਈ ਸੀ।
ਠੀਕ ਹੈ, ਠੀਕ ਹੈ।
ਉਦੋਂ ਬਾਅਦ ਇਹ ਫਿਰ ਉਹ ਕੁੜੀਆਂ ਬਚ ਗਈਆਂ।
ਠੀਕ ਹੈ। ਕਿਸੇ ਦੇ ਬਾਕੀ ਉਹਨਾਂ ਦਾ ਪਰਿਵਾਰ?
ਉਹ ਮਾਰਤਾ।
ਅੱਛਾ, ਉਹ ਮਾਰਤਾ।
ਉਹ ਉਹਨਾਂ ਦੀ ਕੁੜੀਆਂ ਦੀ ਜ਼ਬਾਨੀ ਹੈ ਵੀ ਜਦੋਂ ਉਹਨਾਂ ਨੂੰ ਕੋਈ ਮੁੜ ਕੇ ਮਿਲੀ ਨਹੀਂ, ਉਹਨਾਂ ਦਾ ਭਾਵੇਂ ਤਾਂ ਮਾਰਤਾ, ਜੇ ਕੋਈ ਬਚ ਗਿਆ ਹੋਊਗਾ, ਲੁਕ ਛਿਪ ਕੇ ਬਚ ਗਿਆ ਹੋਵੇ।
ਠੀਕ ਹੈ।
ਹਾਂ, ਉਹ ਮਾਰਤੇ। ਉਹ ਫਿਰ ਵਿਚਾਰੀਆਂ ਰਾਤ ਨੂੰ ਜਦੋਂ ਉਹਨਾਂ ਨੇ ਸੋਚਿਆ ਵੀ ਕਿਤੇ ਜਾਈਏ, ਕੁੜੀਆਂ ਦੀ ਇੱਕੋ ਇੱਕ ਟੇਕ ਹੁੰਦੀ ਹੈ ਉਹਨਾਂ ਦੇ ਪੇਕੇ।
ਠੀਕ ਹੈ।
ਚਾਹੇ ਉਹ ਮਾੜੇ ਹੋਣ, ਚੰਗੇ ਹੋਣ।
ਠੀਕ ਹੈ ਜੀ।
ਉਹ ਰਾਤ ਨੂੰ ਇਹ ਰੇਲਵੇ ਲਾਈਨ ਦੀ ਪਟੜੀ, ਹੋਰ ਰਸਤਾ ਉਹ ਨਹੀਂ ਸੀ ਜਾਣਦੀਆਂ। ਰੇਲਵੇ ਲਾਈਨ ਦੀ ਪਟੜੀ ਪਟੜੀ ਆ ਕੇ ਲਹਿਰੇ ਗਾਗੇ ਆ ਗਈਆਂ। ਉੱਥੋਂ ਤੁਰ ਕੇ ਉਹ ਭਟਾਲ ਵਗ ਗਈਆਂ, ਥੱਕੀਆਂ ਟੁੱਟੀਆਂ, ਬੁਰਾ ਹਾਲ ਹੋਇਆ ਉਹਨਾਂ ਦਾ। ਭਟਾਲ ਜਾ ਕੇ ਜਦੋਂ ਸਿੱਧੀਆਂ ਆਪਦੇ ਘਰ ਗਈਆਂ, ਜਦ ਉੱਥੇ ਉਹਨਾਂ ਨੇ ਅਜੇ ਉਹ ਬਜ਼ੁਰਗ ਦੀ ਲਾਸ਼ ਉਵੇਂ ਹੀ ਪਈ ਸੜ ਰਹੀ ਸੀ ਤੇ ਹੋਰ ਕੋਈ ਘਰ ਦਿਸਿਆ ਨਾ। ਉਹ ਇੱਕ ਕੁੜੀ ਉੱਚੀ ਉੱਚੀ ਮਤਲਬ ਰੋਣ ਕੁਰਲਾਉਣ ਲੱਗੀ, ਪਰ ਦੂਜੀ ਕੁੜੀ ਨੇ ਉਸ ਨੂੰ ਚੁੱਪ ਕਰਾਤਾ ਵੀ ਚੁੱਪ ਕਰ, ਆਪਾਂ ਵੀ ਮਾਰੀਆਂ ਜਾਵਾਂਗੀਆਂ। ਆਪਾਂ ਪਤਾ ਕਰਦੇ ਹਾਂ ਵੀ ਆਪਣੇ ਮਾਂ ਪਿਓ ਕਿੱਥੇ ਨੇ, ਕਿੱਧਰ ਗਏ ਨੇ।
ਠੀਕ ਹੈ।
ਉਹ ਉੱਥੋਂ ਚੱਲ ਕੇ ਸਾਡੇ ਉੱਥੇ ਉਹਨਾਂ ਦੇ ਘਰਾਂ ਤੋਂ ਥੋੜ੍ਹੇ ਦੂਰ ਹੀ ਧਰਮਸ਼ਾਲਾ ਸੀ।
ਅੱਛਾ, ਅੱਛਾ।
ਥਾਈ ਜਿਹਨੂੰ ਕਹਿੰਦੇ ਆ।
ਠੀਕ ਹੈ, ਠੀਕ ਹੈ।
ਉੱਥੇ ਆ ਕੇ ਉਹ ਰੁਕ ਗਈਆਂ।
ਅੱਛਾ ਜੀ।
ਲੋਕ ਜਾਗ ਉੱਠੇ ਤੇ, ਪਰ ਕਿਸੇ ਨੇ ਉਹਨਾਂ ਨੂੰ ਪਹਿਚਾਣਦੇ ਹੋਏ ਵੀ ਗੱਲ ਨਹੀਂ ਕੀਤੀ। ਪਰ ਇੱਕ ਸਾਡੇ ਬੱਗੂ ਸਿੰਘ ਚਹਿਲ ਨਾਂ ਦਾ ਬੰਦਾ ਸੀ, ਉਹਨੇ ਪੁੱਛਿਆ, "ਭਾਈ, ਥਮੇਂ ਕਿਸ ਨੂੰ ਮਿਲਣਾ ਚਾਹੋ?"
ਅੱਛਾ, ਅੱਛਾ।
"ਥਾਰੇ ਮਾਂ ਬਾਪ ਤੋ ਸਾਧੂ ਬਰ੍ਹ ਕੇ।"
ਅੱਛਾ।
ਹਾਂ, ਉੱਥੇ ਵਗ ਜਾਓ।
ਅੱਛਾ, ਅੱਛਾ।
ਉਹਨਾਂ ਨੇ ਕਿਹਾ ਵੀ ਸਾਨੂੰ ਘਰ ਦਾ ਰਾਹ ਦੱਸ ਦੇ। ਉਹਨੇ ਦੱਸਤਾ ਵੀ ਆਹ ਘਰ ਹੈ, ਉੱਥੋਂ ਥੋੜ੍ਹੀ ਦੂਰ ਇੱਕ ਘਰ ਸੀ। ਉਹ ਉਹਨਾਂ ਕੋਲੇ, ਆਪਦੇ ਮਾਂ ਪਿਓ ਕੋਲੇ ਆ ਗਈਆਂ, ਆ ਕੇ ਉਹਨਾਂ ਨੂੰ ਮਿਲੀਆਂ, ਹਾਏ ਕਰਲਾਪ ਕੀਤੀ, ਸਾਰਾ ਟੱਬਰ ਆਪਣਾ ਇੱਕ ਦੂਜੇ ਨੂੰ ਉਹ ਹੋਇਆ, ਪਰ ਫੇਰ ਵੀ ਇੱਕ ਦੂਜੇ ਨੂੰ ਧਰਵਾਸ ਦੇ ਕੇ ਉਹ ਬੈਠ ਗਏ। ਉਹਨਾਂ ਮਾਂ ਪਿਓਆਂ ਨੇ ਆਪਦੇ ਬੱਚਿਆਂ ਨੂੰ ਪਾਣੀ ਧਾਣੀ ਦਿੱਤਾ ਤੇ ਉਹਨਾਂ ਕੋਲ ਜੋ ਕੁਛ ਮਾੜਾ ਮੋਟਾ ਖਾਣ ਪੀਣ ਨੂੰ ਹੈਗਾ ਸੀ, ਉਹ ਵੀ ਦਿੱਤਾ। ਤੇ ਉਹ ਚਲੋ ਉਹਨਾਂ ਨੇ ਭਾਣਾ ਮੰਨ ਕੇ ਹੀ ਸਮਝ ਲਓ ਉੱਥੇ ਰਹਿਣਾ ਸ਼ੁਰੂ ਕਰਤਾ। ਉਹ ਉੱਥੇ ਰਹੀਆਂ।
ਠੀਕ ਹੈ, ਆਪਣੇ ਘਰੇ ਰਹੀਆਂ?
ਹਾਂ, ਉਹ ਵੀ ਸਾਡੇ ਘਰੇ ਹੀ ਰਹੀਆਂ।
ਠੀਕ ਹੈ।
ਤਾਂ ਸ਼ਾਮ ਨੂੰ
ਇਹ ਕੌਣ, ਕੀ ਪਰਿਵਾਰ ਸੀ ਉਹਨਾਂ ਦਾ ਜਿਹੜਾ ਹੈਗੇ ਸਾਰੇ ਰਹੇ ਸੀ?
ਇਹ ਤਾਂ ਇਹਨਾਂ ਨੂੰ ਤਾਂ ਜੋਗੀ ਕਹਿੰਦੇ ਸੀਗੇ।
ਨਹੀਂ, ਨਹੀਂ, ਜੋਗੀ ਤਾਂ ਕਹਿੰਦੇ ਸੀ, ਉਹ ਮਤਲਬ ਪਰਿਵਾਰ ਦੇ ਜੀਅ ਕਿਹੜੇ, ਕਿੰਨੇ ਜੀਅ ਸੀ ਜਿਹੜੇ ਤੁਹਾਡੇ ਰਹਿੰਦੇ ਸੀ?
ਉਹ ਤਾਂ 15-16 ਜੀਅ ਤੇ, ਚਾਰ ਤਾਂ ਉਹ ਭਰਾ ਤੇ ਆਪ।
ਅੱਛਾ।
ਕਰੀਮੂ ਹੋਰੀਂ।
ਠੀਕ ਹੈ।
ਉਹਨਾਂ ਦੇ ਘਰ ਵਾਲੀਆਂ ਥੀਆਂ। ਹਾਂ। ਦੋ ਮੁੰਡੇ ਥੇ ਤੇ ਦੋ ਇਹ ਕੁੜੀਆਂ ਆ ਗਈਆਂ। ਹੈਂ ਜੀ। ਤੇ ਚਾਰ ਉਹਨਾਂ ਚ ਥੇ, ਮਰਾਸੀਆਂ ਦਾ ਘਰ ਸੀ ਇੱਕ, ਚਾਰ ਭਰਾ ਉਹ ਤੇ।
ਅੱਛਾ, ਅੱਛਾ, ਅੱਛਾ।
ਉਹਨਾਂ ਦਾ ਪਰਿਵਾਰ ਵੀ
ਮਤਲਬ ਜਿਹੜੇ ਜਿੰਨੇ ਘਰ ਰਹਿੰਦੇ ਸੀ ਉੱਥੇ, ਉਹ ਸਾਰੇ
ਹਾਂ, ਉੱਥੇ ਹੀ ਆ ਗਏ ਫਿਰ ਇਹ ਸਾਰੇ, ਇੱਕ ਥਾਂ ਇਕੱਠੇ ਹੋ ਗਏ।
ਇਕੱਠੇ ਹੋ ਗਏ, ਠੀਕ ਹੈ।
ਇੱਕ ਲੁਹਾਰਾਂ ਦਾ ਘਰ ਨਹੀਂ ਆਇਆ, ਬਾਕੀ ਸਾਰੇ ਆ ਗਏ ਸੀ ਉੱਥੇ ਹੀ, ਪਿੰਡ ਦੇ ਜਿੰਨੇ ਹੈਗੇ ਤੇ।
ਫੇਰ ਉਸ ਤੋਂ ਬਾਅਦ ਮਤਲਬ ਉਹਨਾਂ ਦਾ, ਉਹ ਤੁਹਾਡੇ ਕੋਲ ਹੀ ਰਹੇ, ਕਿੰਨਾ ਚਿਰ ਰਹੇ ਉਹ?
ਉਹ ਉੱਥੇ 40-45 ਦਿਨ ਰਹੇ।
ਤੁਹਾਡੇ ਕੋਲੇ?
ਹਾਂ, ਉੱਥੇ ਹੀ ਆਪਣਾ ਕੋਈ ਜਿਹੋ ਜਿਹਾ ਸੀ ਖਾਣ ਪੀਣ, ਹੋਰ ਵੀ ਮਦਦ ਕਰਦੇ ਤੇ ਜਿਹੋ ਜਿਹਾ ਸਾਡੇ ਘਰ ਤੋਂ ਸਰਦਾ ਸੀ, ਉਹੋ ਜਿਹਾ।
ਉੱਥੇ ਫਿਰ ਕੋਈ ਹੋਰ ਉਹਨਾਂ ਤੇ ਵਾਰਦਾਤ ਹੋਣੀ ਜਾਂ ਕੋਈ ਹੋਰ ਆਇਆ ਕੋਈ?
ਵਾਰਦਾਤ ਤਾਂ ਉਸੇ ਦਿਨ ਸ਼ਾਮ ਨੂੰ ਉਹੀ ਬੰਦੇ ਜਿਹੜਿਆਂ ਨੇ ਉਹਨਾਂ ਨੂੰ ਲੁੱਟਿਆ ਸੀ।
ਠੀਕ ਹੈ।
ਉਹ ਉੱਥੇ ਸਾਡੇ ਘਰ ਆ ਗਏ। ਅੱਛਾ। ਬਾਹਰ ਖੜ੍ਹ ਗਏ। ਮੇਰੇ ਬਾਪੂ ਜੀ ਹੋਰਾਂ ਨਾਲ ਇਹ ਮਸਲਾ ਲੱਗ ਗਏ ਕਰਨ, ਗੱਲਾਂ ਲੱਗ ਗਏ ਕਰਨ ਵੀ ਤੁਸੀਂ ਇਹਨਾਂ ਮੁਸਲਮਾਨਾਂ ਨੂੰ ਕਿਉਂ ਇੱਥੇ ਰੱਖਿਆ?
ਠੀਕ ਹੈ।
ਕਿਉਂਕਿ ਇਹਨਾਂ ਨੇ ਇਹ ਗੱਲਾਂ ਦੀ ਅਫਵਾਹ ਕਹਿ ਲਓ, ਸੱਚਾਈ ਕਹਿ ਲਓ, ਹੋ ਰਹੀ ਸੀ ਵੀ ਰੇਲ ਗੱਡੀ ਭਰ ਕੇ ਲਾਸ਼ਾਂ ਦੀ ਉਹਨਾਂ ਨੇ ਭੇਜ ਤੀ।
ਅੱਛਾ, ਅੱਛਾ।
ਮਤਲਬ ਅਫਵਾਹ ਹੋ ਰਹੀ ਸੀ ਜਾਂ ਆਈ ਸੀ?
ਆਈ ਸੀ।
ਅੱਛਾ, ਕਿੱਥੋਂ, ਮਤਲਬ Pakistan ਚੋਂ?
ਉਹ ਪਤਾ ਨਹੀਂ ਕਿੱਥੋਂ, Pakistan ਤੋਂ ਕਿੱਥੋਂ ਤੋਂ ਤੋਰੀ ਤੀ, ਸੁਨਾਮ ਜ਼ਰੂਰ ਉਹ ਦੇਖੀ ਗਈ।
ਅੱਛਾ, ਸੁਨਾਮ ਦੇਖੀ।
ਸੁਨਾਮ, ਜਾਖਲ, ਸੰਗਰੂਰ, ਇੱਥੇ ਧੂਰੀ ਦੇਖੀ ਗਈ ਉਹ ਲਾਸ਼ਾਂ।
ਅੱਛਾ, ਸਾਰੀਆਂ Pakistan ਚੋਂ ਆਈਆਂ ਸੀ?
ਹਾਂ।
ਸਿੱਖਾਂ ਦੀਆਂ ਤੇ ਹਿੰਦੂਆਂ ਦੀਆਂ।
ਹਾਂ।
ਮਤਲਬ ਉਸ ਨੂੰ ਦੇਖ ਕੇ ਈ ਇਹ ਭੜਕਾ ਆਇਆ
ਹੋਇਆ? ਹਾਂ, ਉਹ ਵੀ, ਇਹ ਵੀ ਇੱਕ ਉਸ ਕਾਰਨ ਸੀਗਾ ਨਾ, ਅਸਲ ਕਾਰਨ ਤਾਂ ਇਹੀ ਸੀ ਵੀ ਸਾਡੇ ਉਹਨਾਂ ਨੇ ਮਾਰਤੇ, ਵੀ ਅਸੀਂ ਉਹਨਾਂ ਨੂੰ ਕਿਉਂ ਨਾ ਮਾਰੀਏ।
ਠੀਕ ਹੈ, ਠੀਕ ਹੈ। ਬਦਲਾਖੋਰੀ ਨੀਤੀ ਹੋ ਗਈ ਨਾ।
ਹਾਂ। ਕਿਸੇ ਵੀ ਲੀਡਰ ਨੇ, ਕਿਸੇ ਵੀ ਧਾਰਮਿਕ ਉਸ ਨੇ ਇਹ ਗੱਲ ਨਹੀਂ ਕਹੀ ਬਈ ਚਲੋ ਆਪੋ ਆਪਣੇ ਥਾਵਾਂ ਤੇ ਚਲੇ ਜਾਓ, ਜਿੱਥੇ ਜਿੱਥੇ ਕਿਸੇ ਦਾ ਉਹ ਹੈ, ਪਰ ਆਪਸ 'ਚ ਮਾਰ ਕੁਟਾਈ ਨਾ ਕਰੋ। ਇਹ ਕਿਸੇ ਪਾਸਿਓਂ ਕੋਈ ਆਵਾਜ਼ ਨਹੀਂ ਆਈ ਸਿਵਾਏ ਗਾਂਧੀ ਜੀ ਤੋਂ।
ਅੱਛਾ, ਗਾਂਧੀ ਜੀ ਨੇ ਆਵਾਜ਼ ਦਿੱਤੀ ਸੀ ਉਸ ਟਾਈਮ?
ਹਾਂ, ਵੀ ਨਾ ਮਾਰੋ।
ਠੀਕ ਹੈ।
ਇਸੇ ਕਰਕੇ ਉਹ ਇਸ ਗੱਲ ਦੀ ਬਲੀ ਵੀ ਚੜ੍ਹਿਆ।
ਫੇਰ ਉਸ ਤੋਂ ਬਾਅਦ ਜਿਹੜੇ ਉਹ ਬੰਦੇ ਰਹਿੰਦੇ ਸੀਗੇ, 40-45 ਦਿਨ ਰਹੇ, ਉਸ ਤੋਂ ਬਾਅਦ ਉਹ ਕਿੱਥੇ ਫਿਰ, ਕਿੱਥੇ ਗਏ, ਕਿੱਥੇ ਰਹਿੰਦੇ ਆ?
ਉਹ ਜਦੋਂ ਉਹ ਆਏ ਨਾ, ਆ ਕੇ ਮੇਰੇ ਬਾਪੂ ਜੀ ਉਹਨਾਂ ਨੂੰ ਕਹਿਣ ਲੱਗੇ ਵੀ ਤੁਸੀਂ ਇਹਨਾਂ ਨੂੰ ਕਿਉਂ ਰੱਖਿਆ ਹੈ? ਤਾਂ ਫਿਰ ਉਹਨਾਂ ਨੇ, ਇੱਕ ਬੰਦੇ ਨੇ ਮਤਲਬ ਇਹ ਵੀ ਕਹਿ ਤਾ ਵੀ ਚਲੋ ਇਹਨਾਂ ਨੂੰ ਤਾਂ ਰੱਖੀ ਜਾਓ, ਆਹ ਕੁੜੀਆਂ ਜਿਹੜੀਆਂ ਨੇ ਇਹ ਸਾਡੇ ਹਵਾਲੇ ਕਰ ਦਿਓ।
ਅੱਛਾ, ਜਿਹੜੇ ਉਹ ਜਿਨ੍ਹਾਂ ਨੇ ਪਹਿਲਾਂ ਉਹ
ਹਾਂ, ਲੁੱਟੇ ਤੇ, ਹਾਂ। ਮੇਰੇ ਬਾਪੂ ਜੀ ਹੋਰਾਂ ਨੇ ਕਿਹਾ ਵੀ ਇਹਨਾਂ ਚੋਂ ਕਿਸੇ ਵੀ ਜੀਅ ਨੂੰ ਜਿੰਨਾ ਚਿਰ ਅਸੀਂ ਜਿਉਂਦੇ ਹਾਂ, ਤੱਤੀ ਵਾ ਨਹੀਂ ਲੱਗ ਸਕਦੀ। ਅੱਛਾ। ਸਾਡੀ ਲਾਸ਼ਾਂ ਤੋਂ ਦੀ ਕੁਛ ਵੀ ਹੋ ਜੇ, ਤੁਸੀਂ ਇਹ ਕਰਨਾ ਚਾਹੁੰਦੇ ਹੋ, ਕਰਕੇ ਦੇਖ ਲਓ।
ਠੀਕ ਹੈ।
ਉਹ ਉਹਨਾਂ ਤੋਂ ਡਰਦੇ ਦਬਕਦੇ ਚੁੱਪ ਚਪੀਤੇ ਚਲੇ ਗਏ।
ਅੱਛਾ, ਅੱਛਾ।
ਹਾਂ, ਤਾਂ ਉਹ ਉੱਥੇ ਰਹਿੰਦੇ ਰਹੇ ਤੇ ਉਹ ਕਦੇ ਕਦਾਈ ਥੋੜ੍ਹਾ ਬਹੁਤਾ ਖੇਤ ਬੰਨੇ ਵੀ ਜਾ ਆਉਂਦੇ, ਪਰ ਨਾਲ ਮੇਰੇ ਚਾਚੇ ਜੀ ਹੋਰਾਂ ਦੀ, ਉਹਨਾਂ ਦੀ ਸਪੋਰਟ ਨਾਲ ਜਾਂਦੇ ਸੀ।
ਠੀਕ ਹੈ। ਜਾਂਦੇ, ਠੀਕ ਹੈ। ਫੇਰ ਉਸ ਤੋਂ ਬਾਅਦ ਮਤਲਬ ਕੋਈ ਉਹ ਕੀ ਬਣਿਆ ਉਹਨਾਂ ਦਾ?
ਫੇਰ ਉਸ ਤੋਂ ਬਾਅਦ ਉਹਨਾਂ ਦਾ ਕੁਛ ਦਿਨਾਂ ਬਾਅਦ, ਨਹੀਂ, ਉਸ ਤੋਂ ਬਾਅਦ ਇੱਕ ਫਿਰ ਗੱਲ ਹੋਈ। ਇੱਕ ਦਿਨ ਇਹ ਸਾਰੀਆਂ ਜਨਾਨੀਆਂ ਅੱਠ ਸੱਤੇ, ਅੱਛਾ, ਸਵੇਰੇ ਸ਼ਾਮ ਹਨੇਰੇ ਸਵੇਰੇ ਜਾਂਦੀਆਂ ਸੀਆਂ ਬਾਹਰ ਜੰਗਲ ਪਾਣੀ, ਘਰਾਂ 'ਚ ਉਦੋਂ ਕੋਈ ਪ੍ਰਬੰਧ ਨਹੀਂ ਤੇ। ਇੱਕ ਦਿਨ ਪਿੰਡ ਦੇ ਵਿਹੜੇ ਦੇ ਮੁਸਟੰਡਿਆਂ ਨੇ ਉਹਨਾਂ ਨੂੰ ਉੱਥੇ ਉਹਨਾਂ ਨਾਲ ਹੱਥੋਂ ਪਾਈ ਹੋਣਾ ਚਾਹਿਆ।
ਉਹ ਉਹਨਾਂ ਦੀਆਂ ਕੁੜੀਆਂ ਨਾਲ?
ਮੁਸਲਮਾਨਾਂ ਦੀਆਂ ਕੁੜੀਆਂ ਨਾਲ।
ਠੀਕ ਹੈ।
ਉਹਨਾਂ ਨੇ ਚਾਂਗਾਂ ਮਾਰੀਆਂ। ਸਾਡੇ ਘਰ ਉੱਥੋਂ ਨੇੜੇ ਹੀ ਸੀ ਜਿੱਥੇ ਉਹ ਤੇ। ਤੇ ਮੇਰਾ ਬਾਪੂ ਹੋਰੀਂ ਤੇ ਨਾਲ ਹੋਰ ਵੀ ਉਦੋਂ ਮਦਾਦੀ ਹੋ ਗਏ ਸੀਗੇ। ਉਹ ਜਦੇ ਉੱਥੇ ਪਹੁੰਚੇ ਤੇ ਉਹਨਾਂ ਨੇ ਜਦ ਲਲਕਾਰਾ ਦਿੱਤਾ ਵੀ ਕੋਈ ਗੱਲ ਨਹੀਂ, ਜਾਣ ਨਹੀਂ ਦਿੰਦੇ, ਆ ਗਏ ਅਸੀਂ, ਤਕੜੇ ਹੋ।
اوہ جدے اپنا بھج گئے تے اوہناں دی چلو آبرو بچ گئی۔
اچھا، اچھا، اچھا۔
ہاں جی۔ فیر کوئی اس طرح رہندیاں رہندیاں 40-45 دناں بعد اک فوج دی گڈی آئی۔ اوہدے چ 8-10 فوجی سیگے ہتھیاربند۔ آ کے جدوں اوہناں نے گھر پچھیا، کیونکہ اوہناں کول رپورٹ تاں پہلاں ای سی اپنا۔ ٹھیک ہے۔ اوہناں نے گھر پچھیا، اوہ دس تا تے سارے ہی پہلاں تاں گھبرا گئے۔ پچھوں فیر جد اک افسر نے اندر آ کے ساری گل کیتی، گھبرا مسلمان بھائی وی گئے۔ اوہ وی اپنا، اوہناں نوں وی ایہہ ہویا وی کی پتا گڈی چ لجا کے کتے مار کے نہر چ ڈیگن گے، کون اے کی پتا، کپڑے کپڑیاں توں اوہناں نوں کیہڑا اینی اوہ تی، چاہے وردی اوہناں دے پائی ہوئی سی، پر اوہناں دے من چ توکھلا ہو گیا۔
پائی ہوئی سی۔ ہاں، ہو جاندا اے، ٹھیک اے۔
ہاں۔ اوہناں نے فیر اپنا، چلو جدوں اوہناں نے بھروسہ دتا وی جے نہ جاؤ گے، اسیں لے کے تاں تہانوں جاواں گے۔
ٹھیک اے۔
سانوں حکم اے۔ چلو، فیر میرا باپو ہوری وی کہن لگے، بھائی جے ہن سرکار دا ہی حکم اے، فیر تاں تہانوں جانا ہی بہتر اے۔ چلو، جو کچھ ہوؤگا تہاڈی قسمت دا۔
اوہ جیہڑی آئے سی فوج والے، جے ملٹری آئی سی، اوہناں نوں کتھے لیاؤن واسطے آئے سی؟
اوہ اوہناں نوں، اوہناں نے کیمپ لایا سیگا ٹوہانے۔
اچھا، ٹوہانے ہریانے چ جو اج کل جاکھل ٹوہانا۔
اوتھے ساریاں نوں اکٹھے کردے سی۔ اوتھوں فیر سرکاری اوہناں گڈیاں چ اوہناں نوں پاکستان بھیجدے سی۔
پاکستان بھیجدے۔
ہاں، اوہ اوہناں نوں اوتھے کیمپ چ لے گئے۔ جو جان ویلے جیہڑا سین سیگا، اوہ وی بڑا اک دردناک سین سی۔ اوہناں نے اینے کو دن رہ کے وی اپنا، اوہناں دے ہر گل چوں اوہناں دا احسان میرے باپو جی ہوراں دا، ساڈے پریوار دا، اوہناں دی ہر گل چ ڈلکدا سی بئی اسیں تہاڈا دینا کتھے دیواں گے۔
ٹھیک اے۔
جدوں ترے، کڑیاں بڑیاں بھاوک ہو کے میری دادی ہوراں نوں ملیاں تے بندے وی بڑے اس نال اوہ ہوئے۔ ہیں جی۔ تے اوہناں نے ایہہ وی کہیا وی واہگرو کرے اسیں جیوندے وگ جائیے تاں ضرور درشن کراں گے، ملاں گے۔ اور اوہ 2-2.5 سالاں بعد اک بندہ اوہناں چوں آیا وی، مل کے گیا ساریاں نوں۔
ٹھیک اے۔ مطلب تہاڈا پیار اینا پے گیا سی کہ اوس ویلے اوہناں دا جان دا من وی نہیں کردا سی۔
نہیں، اوہ گل دماغوں نکل چکی سی وی مسلمان ایں نیں، مسلمان ایہہ نیں۔ اودوں انسانیت جیہڑی سی، اوہ اوہناں دے مناں چ وس چکی سی۔
ٹھیک اے، ٹھیک اے۔
ہاں، انسانیت دے ناطے ہی اوہناں نے اوہناں نوں پناہ دتی۔
ਉਹਨਾਂ ਦੀ ਮਦਦ ਕੀਤੀ, ਆਪਦੇ ਭਾਈਚਾਰੇ ਨਾਲ ਮਰ ਮਿਟਣ ਲਈ ਤਿਆਰ ਹੋ ਗਏ ਇਸ ਗੱਲ ਤੇ ਵੀ ਇਹਨਾਂ ਦੀ ਇੱਜ਼ਤ ਨੂੰ, ਇਹਨਾਂ ਦੀ ਆਬਰੂ ਨੂੰ ਕੋਈ ਦਾਗ ਨਾ ਲੱਗੇ।
ਠੀਕ ਹੈ। ਫਿਰ ਜਿਹੜਾ ਤੁਸੀਂ ਕਹਿ ਰਹੇ ਹੋ, ਫਿਰ ਉਹ ਜਦੋਂ ਪਾਕਿਸਤਾਨ ਪਹੁੰਚ ਗਏ ਸੀ?
ਹਾਂ, ਉਹ ਪਾਕਿਸਤਾਨ ਉਹ ਪਹੁੰਚ ਗਏ ਸੀਗੇ।
ਬਿਲਕੁਲ ਸਹੀ ਸਲਾਮਤ ਪਹੁੰਚ ਗਏ? ਉੱਥੋਂ ਫਿਰ ਕੌਣ ਆਇਆ ਤੁਹਾਨੂੰ ਮਿਲਣ ਵਾਸਤੇ? ਕਿੰਨੇ ਚਿਰਾਂ ਬਾਅਦ ਆਇਆ ਕੋਈ?
ਉਹ 2.5-3 ਸਾਲ ਬਾਅਦ ਆਇਆ ਸੀ, ਕਰੀਮੂ।
ਅੱਛਾ, ਕਰੀਮੂ ਆਇਆ।
ਹਾਂ।
ਅੱਜ ਕੱਲ੍ਹ ਉਹ ਕਰੀਮੂ ਪਤਾ ਕਿੱਥੇ ਰਹਿੰਦਾ ਉਹ?
ਨਾ, ਕੋਈ ਪਤਾ ਨਹੀਂ। ਉਸ ਵੇਲੇ ਨਾ ਤਾਂ ਕਿਸੇ ਨੇ ਇਹ ਐਡਰੈਸ ਉਹ ਦੱਸ ਕੇ ਗਏ ਹੋਣੇ, ਨਾ ਤਾਂ ਬਜ਼ੁਰਗ ਹੀ ਪੜ੍ਹੇ ਲਿਖੇ ਸੀਗੇ।
ਠੀਕ ਹੈ।
ਤੇ ਨਾ ਹੀ ਮੈਨੂੰ ਉਹ ਮਿਲੇ ਵੀ ਨਹੀਂ।
ਅੱਛਾ।
ਹਾਂ, ਮੈਂ
ਕਰੀਮੂ ਨੇ ਦੱਸਿਆ ਵੀ ਅਸੀਂ ਉੱਥੇ ਬਿਲਕੁਲ ਠੀਕ ਠਾਕ ਪਹੁੰਚ ਗਏ ਸੀ?
ਹਾਂ, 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 ਉਹਨੇ ਦੱਸਿਆ ਵੀ ਅਸੀਂ ਠੀਕ ਠਾਕ ਪਹੁੰਚ ਗਏ ਤੇ ਵੀ ਬੜਾ ਧੰਨਵਾਦ ਕੀਤਾ, ਬੜਾ ਸ਼ੁਕਰੀਆ ਮਨਾਇਆ ਵੀ ਅਸੀਂ ਤੁਹਾਡੀ ਬਦੌਲਤ ਬਚ ਗਏ ਇੱਥੇ, ਨਹੀਂ ਸਾਡੀ ਬੜੀ ਬੁਰੀ ਹਾਲਤ ਹੁੰਦੀ, ਨਾ ਹੀ ਅਸੀਂ ਬਚਦੇ ਤੇ ਨਾਲੇ ਬੇਪਤ ਹੁੰਦੇ।
ਅੱਛਾ, ਅੱਛਾ।
ਸਾਡੇ ਸਾਹਮਣੇ ਕੀ ਪਤਾ ਸਾਡੀਆਂ ਧੀਆਂ ਭੈਣਾਂ ਨਾਲ ਕੈਸਾ ਵਿਹਾਰ ਹੁੰਦਾ।
ਠੀਕ ਹੈ।
ਔਰ ਐਸਾ ਹੁੰਦਾ ਵੀ ਰਿਹਾ ਹੈ, ਬਹੁਤ ਥਾਈਂ ਹੋਇਆ ਹੈ।
ਹਾਂ, ਠੀਕ ਹੈ। ਕੀ ਉਹ ਜਿਹੜਾ ਹੈਗਾ ਸੀ ਕਸੂਰ ਮੁਸਲਮਾਨਾਂ ਦਾ ਸੀ, ਸਿੱਖਾਂ ਦਾ ਸੀ ਜਾਂ ਹਿੰਦੂਆਂ ਦਾ ਸੀ ਜਾਂ ਕੋਈ ਇਹਦੇ ਵਿੱਚ ਕੋਈ ਸਿਆਸੀ?
ਉਹਦੇ 'ਚ ਦੇਖੋ ਨਾ, ਮਸਲਾ ਤਾਂ ਇਹ ਨਿਰੋਲ ਸਿਆਸੀ ਹੀ ਸੀ।
ਠੀਕ ਹੈ।
ਪਰ ਇਹਨੂੰ ਧਰਮ ਦੀ ਵੀ ਰੰਗਤ ਦਿੱਤੀ ਗਈ। ਨਾ ਹੀ ਹਿੰਦੁਸਤਾਨ ਦੇ ਜਿਹੜੇ ਧਾਰਮਿਕ ਆਗੂ ਤੇ, ਉਹਨਾਂ ਨੇ ਕਿਹਾ ਵੀ ਅਸੀਂ ਵੰਡ ਨਹੀਂ ਚਾਹੁੰਦੇ।
ਠੀਕ ਹੈ।
ਨਾ ਹੀ ਮੁਸਲਮਾਨਾਂ ਦੇ ਜਿਹੜੇ ਧਾਰਮਿਕ ਆਗੂ ਤੇ, ਉਹਨਾਂ ਨੇ ਕਿਹਾ ਵੀ ਅਸੀਂ ਵੰਡ ਨਹੀਂ ਚਾਹੁੰਦੇ। ਹੈਂ ਜੀ।
ਠੀਕ ਹੈ।
ਤਾਂ ਜਿਹੜੇ ਸਿਆਸੀ ਉਹ ਤੇ ਪੰਡਤ ਜਵਾਹਰ ਲਾਲ ਨਹਿਰੂ ਤੇ ਜਿਨਾਹ, ਉਹਨੇ ਜਾ ਕੇ ਪਾਕਿਸਤਾਨ 'ਚ ਪ੍ਰਾਈਮ ਮਿਨਿਸਟਰੀ ਲੈ ਲਈ। ਨਹਿਰੂ ਨੂੰ ਇੱਧਰ ਹਿੰਦੁਸਤਾਨ 'ਚ ਮਿਲ ਗਈ। ਜਿਹੜੇ ਲੱਖਾਂ ਕਰੋੜਾਂ ਲੋਕ, ਲੱਖਾਂ ਬੰਦੇ ਮਰ ਗਏ, ਬੇਗੁਨਾਹੇ ਮਰ ਗਏ ਤੇ ਬੱਚੇ ਮਾਂ ਪਿਓਆਂ ਦੀ ਉਸ ਤੋਂ ਬਿਰਬੇ ਹੋ ਗਏ।
ਠੀਕ ਹੈ।
ਤੇ ਕਈਆਂ ਦੇ ਸੁਹਾਗ ਲੁੱਟੇ ਗਏ, ਕਈਆਂ ਦੇ ਭਾਈ ਲੁੱਟੇ ਗਏ, ਕਈਆਂ ਦੀਆਂ ਭੈਣਾਂ ਲੁੱਟੀਆਂ ਗਈਆਂ, ਕਈਆਂ ਦੇ ਮਾਂ ਪਿਓ ਦੋਨੇ ਹੀ ਖਤਮ ਹੋ ਗਏ। ਤਾਂ ਉਹ ਜੋ ਦੁਖਾਂਤ ਸੀ ਉਹਨਾਂ ਨੇ ਝੱਲਿਆ, ਇਹਨਾਂ ਦਾ ਤਾਂ ਕੁਛ ਨਹੀਂ ਗਿਆ, ਇਹਨਾਂ ਨੂੰ ਤਾਂ ਸੱਤਾ ਮਿਲ ਗਈ। ਹੁਣ ਅੱਗੇ ਉਹਨਾਂ ਦੀਆਂ ਔਲਾਦਾਂ ਵੀ ਸੱਤਾ 'ਚ ਹੀ ਨੇ।
ਠੀਕ ਹੈ। ਹਾਂ। ਉਸ ਤੋਂ ਬਾਅਦ ਕੋਈ ਹੋਰ ਮਤਲਬ ਇਹਦੇ ਨਾਲ ਕੋਈ ਜੁੜਿਆ ਕੋਈ ਵਾਕਿਆ ਕੋਈ ਦੇਖਿਆ ਵੀ ਉਹ ਜਦੋਂ ਤੁਹਾਡੇ ਪਿੰਡ ਇਹ ਹੁੰਦੇ ਸੀ, ਉਦੋਂ ਬਾਅਦ ਹੋਰ ਪਿੰਡਾਂ 'ਚ ਵੀ ਇਹ ਝਗੜੇ ਹੋਏ ਸੀ, ਕਿੱਥੇ ਕਿੱਥੇ ਹੋਏ ਸੀ? ਜਾਂ ਤੁਸੀਂ ਆਪਣੀ ਅੱਖਾਂ ਨਾਲ ਕੀ ਵੇਖਿਆ ਉਸ ਟਾਈਮ?
ਉਹ ਤੋਂ
ਇਸ ਤੋਂ ਇਲਾਵਾ, ਕਰੀਮੂ ਹੋਰ ਤੋਂ ਇਲਾਵਾ ਕੋਈ ਹੋਰ ਵੀ ਕਿਸੇ ਦੇ
ਨਹੀਂ, ਵਾਰਦਾਤ? ਉਸ ਪਿੰਡ 'ਚ, ਸਾਡੇ ਪਿੰਡ 'ਚ ਤਾਂ ਹੋਰ ਵਾਰਦਾਤ ਕੀ ਹੋਣੀ ਸੀ, ਹੋਰ ਮੁਸਲਮਾਨ ਹੀ ਨਹੀਂ ਤੇ।
ਠੀਕ ਹੈ।
ਪਰ ਉਹ ਉਦੋਂ ਪਹਿਲਾਂ ਇਸ ਵਾਰਦਾਤ ਤੋਂ ਪਹਿਲਾਂ ਪਿੰਡ ਦੇ ਲੋਕ ਬੜੀ ਭਾਈਚਾਰਕ ਸਾਂਝ ਨਾਲ ਰਹਿੰਦੇ ਸੀ, ਬੜੀ ਹਮਦਰਦੀ ਸੀ, ਕਿਉਂਕਿ ਪਿੰਡ 'ਚ ਐਡਾ ਵੱਡਾ ਪਿੰਡ ਸੀ, ਇੱਕੋ ਹੀ ਸਿਰਦਵਾਲਾ ਸੀ। ਅੱਛਾ। ਕੋਈ ਗੁਰਦੁਆਰਾ ਨਹੀਂ ਸੀ, ਕੁਛ ਨਹੀਂ ਸੀ। ਇੱਕੋ ਹੀ ਆਪਣਾ ਉਹ ਸੀ ਸੁਲਤਾਨ।
ਅੱਛਾ, ਸੁਲਤਾਨ।
ਮੁਸਲਮਾਨ। ਉਸ ਸੁਲਤਾਨ 'ਚ ਹਿੰਦੂ ਵੀ ਚੂਰੀ ਕੁੱਟ ਕੇ ਵੀਰਵਾਰ ਨੂੰ ਮੱਥਾ ਟੇਕ ਆਉਂਦੇ।
ਠੀਕ ਹੈ।
ਦੀਵਾ ਲਾ ਆਉਂਦੇ, ਹੈਂ ਜੀ। ਤੇ ਆਪਣਾ ਮੁਸਲਮਾਨਾਂ ਦੀ ਤਾਂ ਉੱਥੇ ਗਿਣਤੀ ਥੋੜ੍ਹੀ ਤੀ, ਉਹ ਵੀ ਉਹ ਕਰਦੇ, ਹੈਂ ਜੀ। ਯਾਨੀ ਲੋਕਾਂ ਦੀ ਭਾਈਚਾਰਕ ਸਾਂਝ ਬਹੁਤ ਵਧੀਆ ਸੀਗੀ।
ਠੀਕ ਹੈ।
ਆਪਸੀ ਪਿਆਰ ਸੀ, ਮਿਲਵਰਤਨ ਸੀ, ਦੁੱਖ ਸੁੱਖ ਦੇ ਸਾਂਝੀ ਸੀਗੇ। ਇਹ ਜਿਹੜੀ ਆਪਣਾ ਜਾਤ ਪਾਤ ਵਾਲੀ, ਧਰਮ ਵਾਲੀ, ਧਾਰਮਿਕ ਲਕੀਰ ਜਿਹੜੀ ਖਿੱਚੀ, ਇਹਦੂੰ ਪਹਿਲਾਂ ਬਹੁਤ ਠੀਕ ਸੀਗੇ। ਇਹਦੇ ਅਸਲ ਦੇਣਦਾਰ, ਇਹਦੇ ਵੀ ਜ਼ਿੰਮੇਵਾਰ ਵੀ ਇਹ ਧਾਰਮਿਕ ਤੇ ਸਿਆਸੀ ਲੀਡਰ ਨੇ।
ਠੀਕ ਹੈ।
ਜਿਨ੍ਹਾਂ ਨੇ ਇਹ ਲੋਕਾਂ
ਇਹਨਾਂ ਨੇ ਅਸਲ ਵਿੱਚ ਜਿਹੜਾ ਜੋ ਹੋਇਆ ਤਾਂ ਇਹ ਲੀਡਰਾਂ ਨੇ ਕਰਵਾਇਆ ਹੈ।
ਇਹਨਾਂ ਨੇ ਕਰਾਇਆ। ਇਹਨਾਂ ਨਾਲ ਜਿਹੜੀ ਤੀਜੀ ਧਿਰ ਆ ਰਲੀ, ਜਿਨ੍ਹਾਂ ਨੇ ਲੁੱਟਾਂ ਮਾਰੀਆਂ, ਜਿਨ੍ਹਾਂ ਨੇ ਖੋਹਾਂ ਕਰੀਆਂ।
ਠੀਕ ਹੈ।
ਹਾਂ, ਉਹਨਾਂ ਨੇ ਕਰਿਆ।